ਅੱਜ ਦੀ ਵਿਚਾਰ ਚਰਚਾ ਦਾ ਵੱਡਾ ਸਵਾਲ, ਚਾਰ ਦਹਾਕਿਆਂ ਬਾਅਦ, ਇਕਤਾਲੀ ਸਾਲ ਬਾਅਦ ਵੀ ਆਪਰੇਸ਼ਨ Blue Star ਜਾਂ ਜਿਹੜਾ ਫੌਜੀ ਹਮਲਾ ਦਰਬਾਰ ਸਾਹਿਬ ਤੇ ਹੋਇਆ, ਉਹਦਾ ਦੁਖਾਂਤ ਜਿਹੜਾ ਵਾ ਤਾਜ਼ਾ ਕਿਉਂ ਆ? ਮੈਂ ਉਸ ਵੇਲੇ ਉੱਨੀ ਸੌ ਚੁਰਾਸੀ ਦੇ ਵਿੱਚ ਪੱਤਰਕਾਰੀ ਦੇ ਵਿੱਚ ਕਰੀਬ ਪੰਜ ਛੇ ਸਾਲ ਦਾ ਸੀ। ਵੈਸੇ ਤੇ ਮੇਰੀ ਉਮਰ ਕਰੀਬ ਤੀਹ ਸਾਲ ਦੀ ਸੀ ਉਦੋਂ, ਪਰ ਮੈਂ ਪੱਤਰਕਾਰੀ ਦੇ ਵਿੱਚ ਕਰੀਬ ਪੰਜ ਛੇ ਛੇ ਸਾਲ ਤੋਂ ਪੱਤਰਕਾਰੀ ਦੇ ਵਿੱਚ ਸੀ ਔਰ ਮੈਂ ਉਸ ਵੇਲੇ ਔਰ ਉਸ ਤੋਂ ਬਾਅਦ ਜੋ ਕੁਝ ਹੋਇਆ ਉਹਦਾ ਮੈਂ ਕਰੀਬ ਕਰੀਬ ਬਤੌਰ ਪੱਤਰਕਾਰ ਮੈਂ ਚਸ਼ਮਦੀਦ ਇੱਕ ਤਰੀਕੇ ਦਾ ਗਵਾਹ ਹਾਂ। ਮੈਂ ਚਸ਼ਮਦੀਦ ਹਾਂ, ਮੈਂ ਸਭ ਕੁਝ ਵੇਖਿਆ, ਆਪਣੀ ਅੱਖੀਂ ਵੇਖਿਆ। ਔਰ ਇਸ ਡੂੰਘੀ ਘੋਖ ਤੋਂ ਬਾਅਦ, ਜਾਂਚ ਤੋਂ ਬਾਅਦ, ਮੈਨੂੰ ਯਾਦ ਹੈ ਦੋ ਹਜ਼ਾਰ ਤੇਰਾਂ 'ਚ ਜਦੋਂ ਮੈਂ ਡੇ ਐਂਡ ਨਾਈਟ ਨਿਊਜ਼ ਚਲਾਉਂਦਾ ਸੀ, ਇੱਕ ਟੀਵੀ ਚੈਨਲ ਚਲਾਉਂਦਾ ਸੀ, ਉਦੋਂ ਅਸੀਂ ਨੌ ਪਾਰਟ ਦੀ ਇੱਕ ਡਾਕੂਮੈਂਟਰੀ ਵੀ ਪ੍ਰੋਡਿਊਸ ਕੀਤੀ ਸੀ। ਬੜਾ ਟਾਈਮ ਲੱਗਾ ਸਾਨੂੰ ਉਸ ਡਾਕੂਮੈਂਟਰੀ ਦੇ ਵਿੱਚ, ਕਿਉਂਕਿ ਉਹਦੇ ਵਿੱਚ ਕਾਫੀ ਕੁਝ ਦਰਜ ਕਰਨਾ ਸੀ। ਆਲਮੋਸਟ ਢਾਈ ਤਿੰਨ ਸੌ ਇੰਟਰਵਿਊਜ਼ ਕੀਤੇ ਸੀ ਅਸੀਂ ਫੌਜੀਆਂ ਦੇ ਨਾਲ, ਦੂਜੇ ਲੋਕਾਂ ਦੇ ਨਾਲ, ਖਾੜਕੂਆਂ ਦੇ ਨਾਲ, ਖਾੜਕੂਆਂ ਦੇ ਪਰਿਵਾਰਾਂ ਨਾਲ, ਆਮ ਲੋਕਾਂ ਦੇ ਨਾਲ। ਸੋ ਉਸ ਮਸਲੇ ਬਹੁਤ ਸਾਰੇ ਸਿਆਸੀ ਲੀਡਰਾਂ ਨਾਲ, ਔਰ ਇਹ ਫਿਰ ਨੌ ਪਾਰਟ ਦੀ ਡਾਕੂਮੈਂਟਰੀ ਜਿਹੜੀ ਅੱਠ ਘੰਟੇ ਦੀ ਡਾਕੂਮੈਂਟਰੀ ਉਹ ਅਸੀਂ ਪ੍ਰੋਡਿਊਸ ਕੀਤੀ। ਉਸ ਡਾਕੂਮੈਂਟਰੀ ਬਾਰੇ ਮੈਂ ਕੱਲ੍ਹ ਤੋਂ ਜ਼ਿਕਰ ਕਰਨਾ ਸ਼ੁਰੂ ਕਰੂੰਗਾ। ਇੱਕ ਇੱਕ ਕਰਕੇ ਅਸੀਂ ਜਿੰਨੇ ਪਾਰਟਸ ਉਹਦੇ ਨੌ ਪਾਰਟਸ, ਉਹਨਾਂ ਦੇ ਉੱਤੇ ਮੈਂ ਐਪੀਸੋਡ ਲੈ ਕੇ ਆਉਂਗਾ। ਲੇਕਿਨ ਅੱਜ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਵਾਂ, ਮੈਂ ਜਵਾਬ ਦੇਣਾ ਚਾਹੁੰਦਾ ਵਾਂ, ਉਹ ਅੱਜ ਦੇ ਸਵਾਲ ਦਾ ਵਾ ਕਿ ਇਹ ਇੰਨੇ ਸਾਲ ਬਾਅਦ ਵੀ ਇਹ ਦੁਖਾਂਤ ਜਿਹੜਾ ਵਾ ਤਾਜ਼ਾ ਕਿਉਂ ਆ, ਇਹਨੂੰ ਲੋਕੀ ਭੁੱਲ ਕਿਉਂ ਨਹੀਂ ਰਹੇ, ਇਹ ਜਿਹੜੇ ਗਹਿਰੇ ਜ਼ਖਮ ਨੇ ਇਹ ਬਰਕਰਾਰ ਅੱਜ ਵੀ ਕਿਵੇਂ ਨੇ, ਇਹ ਇਹ ਭਰੇ ਕਿਉਂ ਨਹੀਂ ਗਏ, ਇਹਦੇ ਕਾਰਨ ਕੀ ਨੇ? ਇਹਦੇ ਕਾਰਨ ਅੱਠ ਦਸ ਕਾਰਨ ਨੇ। ਸਾਡੇ ਬਹੁਤ ਸਾਰੇ ਕਾਲਰਸ ਨੇ ਤੇ ਉਹ ਕਾਰਨ ਜਿਹੜੇ ਨੇ ਅੱਜ ਦੀ ਵਿਚਾਰ ਚਰਚਾ ਦੇ ਵਿੱਚ ਦੱਸ ਹੀ ਦਿੱਤੇ ਆ, ਲੇਕਿਨ ਮੈਂ ਉਹਨਾਂ ਨੂੰ ਸੰਖੇਪ ਦੇ ਵਿੱਚ ਸਮ ਅਪ ਕਰਨਾ ਚਾਹੁੰਦਾ ਔਰ ਬਾਕੀ ਮੈਂ ਜੋ ਫਿਰ ਦੱਸਣਾ ਚਾਹੁੰਦਾ ਕਿ ਮੈਂ ਕੱਲ੍ਹ ਤੋਂ ਜਿਹੜੇ ਪ੍ਰੋਗਰਾਮ ਦੇਣੇ ਆ ਉਹਦੇ ਤੇ ਕਾਫੀ ਤੁਹਾਨੂੰ ਤਾਜ਼ੀ ਜਾਣਕਾਰੀ ਮਿਲੂਗੀ। ਸੋ ਉਹ ਦੇਖਣਾ ਨਾ ਭੁੱਲਿਓ, ਕਿਉਂਕਿ ਮੈਂ ਉਹਦੇ ਵਿੱਚ ਜਿਹੜੀ ਇਸ ਵੇਲੇ ਮੈਂ ਕਿਤਾਬ ਲਿਖ ਰਿਹਾ ਵਾਂ ਉਹਦੇ ਵੀ ਬਹੁਤ ਸਾਰੇ ਜਿਹੜੀ ਜਾਣਕਾਰੀ ਆ ਉਹ ਵੀ ਮੈਂ ਕੱਲ੍ਹ ਹੌਲੀ ਹੌਲੀ ਤੁਹਾਡੇ ਨਾਲ ਸ਼ੇਅਰ ਕਰਨੀ ਸ਼ੁਰੂ ਕਰੂੰਗਾ। ਸੋ ਅੱਜ ਦਾ ਜਿਹੜਾ ਬੇਸਿਕ, ਇਹਨੂੰ ਲੋਕੀ ਭੁੱਲ ਕਿਉਂ ਨਹੀਂ ਰਹੇ, ਉਹਦਾ ਸਭ ਤੋਂ ਵੱਡਾ ਕਾਰਨ ਤੇ ਇਹ ਵਾ ਕਿ ਉਸ ਵੇਲੇ ਦੀ ਸਰਕਾਰ ਜਿਹੜੀ ਆ ਉਹ ਸਾਰੇ ਅਕਾਲੀ ਲੀਡਰਾਂ ਦੇ ਨਾਲ, ਜਿਨ੍ਹਾਂ ਨੇ ਧਰਮਯੁੱਧ ਮੋਰਚਾ ਵਿੱਢਿਆ ਹੋਇਆ ਸੀ, ਉਹਨਾਂ ਨਾਲ ਗੱਲਬਾਤ ਕਰ ਰਹੀ ਸੀ। ਔਰ ਸਰਕਾਰ ਦੇ ਕੁਝ ਨੁਮਾਇੰਦੇ ਜਿਹੜੇ ਸੀ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨਾਲ ਟੱਚ ਦੇ ਵਿੱਚ ਵੀ ਸਨ। ਹੋਰ ਤੇ ਹੋਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਇੰਦਰਾ ਗਾਂਧੀ ਨੇ ਚਿੱਠੀ ਵੀ ਲਿਖੀ, ਉਹ ਚਿੱਠੀ ਦੇ ਵੀ ਜਿਹੜੇ ਵੇਰਵੇ ਨੇ ਉਹ ਅੱਜ ਮਿਲ ਸਕਦੇ ਆ। ਸੋ ਇਹ ਜਦੋਂ ਗੱਲਬਾਤ ਹੋ ਰਹੀ ਸੀ, ਸੰਤ ਜਰਨੈਲ ਸਿੰਘ ਨਾਲ ਸੰਪਰਕ ਹੋਇਆ ਹੋਇਆ ਸੀ। ਬਹੁਤ ਸਾਰੇ ਲੀਡਰ, ਸੁਬਰਮਨਿਅਮ ਸਵਾਮੀ ਵਰਗੇ ਲੀਡਰ ਜਾਂ ਫਾਰੂਕ ਅਬਦੁੱਲਾ ਵਰਗੇ ਲੀਡਰ ਜਦੋਂ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਆ ਕੇ ਮਿਲਦੇ ਸਨ ਜਾਂ ਸਰਕਾਰ ਨੇ ਜਿਹੜੇ ਬੰਦੇ ਭੇਜੇ, ਉਹ ਵੀ ਉਹਨਾਂ ਨੂੰ ਮਿਲੇ। ਜੋ ਗੱਲਬਾਤ ਇਹ ਹੋ ਰਹੀ ਸੀ ਤੇ ਫਿਰ ਇਹ ਫਿਰ ਫੌਜੀ ਕਾਰਵਾਈ ਕਰਨ ਦਾ ਕੀ ਮਤਲਬ ਸੀ? ਕੀ ਇਹ ਵਿਸ਼ਵਾਸਘਾਤ ਨਹੀਂ ਸੀ? ਜੇ ਗੱਲਬਾਤ ਹੋ ਰਹੀ ਹੈ ਤੇ ਜਾਂ ਤੇ ਗੱਲਬਾਤ ਟੁੱਟ ਜਾਵੇ, ਕਹੋ ਵੀ ਅਸੀਂ ਗੱਲਬਾਤ ਹੁਣ ਨਹੀਂ ਕਰਨੀ, ਟੁੱਟ ਗਈ ਆ। ਤੁਸੀਂ ਮਈ ਦੇ ਵਿੱਚ ਤੇ ਗੱਲਬਾਤ ਕਰ ਰਹੇ ਜੇ, ਮਈ ਦੇ ਅਖੀਰ ਤੱਕ ਤੇ ਗੱਲਬਾਤ ਕਰ ਰਹੇ ਜੇ, ਔਰ ਫਿਰ ਤੁਸੀਂ ਜੂਨ ਦੇ ਪਹਿਲੇ ਹਫ਼ਤੇ ਦੇ ਵਿੱਚ ਤੁਸੀਂ ਫੌਜੀ ਕਾਰਵਾਈ ਕਰ ਦਿੰਦੇ ਜੇ। ਮੇਰੇ ਹਿਸਾਬ ਨਾਲ ਇਹ ਵਿਸ਼ਵਾਸਘਾਤ ਸੀ ਔਰ ਲੋਕਾਂ ਨੂੰ ਲੱਗਦਾ ਵਾ ਕਿ ਇੱਕ ਧੱਕਾ ਹੋਇਆ ਜੋ ਨਹੀਂ ਸੀ ਹੋਣਾ ਚਾਹੀਦਾ। ਦੂਸਰਾ, ਇਹ ਫੌਜੀ ਹਮਲਾ ਜਿਹੜਾ ਵਾ ਜਿਸ ਤਰੀਕੇ ਨਾਲ ਕੀਤਾ ਗਿਆ, ਕੀ ਇਹ ਟਾਲਿਆ ਨਹੀਂ ਸੀ ਜਾ ਸਕਦਾ? ਡੇਢ ਦੋ ਸੌ, ਵੱਧ ਤੋਂ ਵੱਧ ਦੋ ਸੌ ਖਾੜਕੂ ਹੋਊਗਾ ਅੰਦਰ। ਸੰਤ ਜਰਨੈਲ ਸਿੰਘ ਦੇ ਜਥੇਬੰਦੀ ਦੇ ਬੰਦੇ, ਅਕਾਲ ਫੈਡਰੇਸ਼ਨ ਦੇ ਬੰਦੇ, All India Sikh Student Federation ਦੇ ਬੰਦੇ ਜਾਂ ਹੋਰ ਜਿਹੜੀਆਂ ਜਥੇਬੰਦੀਆਂ ਸਨ, ਜਾਂ ਬੱਬਰ ਖਾਲਸਾ ਦੇ ਜਿਹੜੀ ਜਥੇਬੰਦੀਆਂ ਦੇ ਬੰਦੇ ਸਨ, ਅਖੰਡ ਕੀਰਤਨਾਂ ਦੇ ਅਖੰਡ ਕੀਰਤਨੀ ਜਥਾ ਦੇ ਬੰਦੇ ਸਨ, ਟੋਟਲ ਮਿਲਾ ਕੇ ਡੇਢ ਦੋ ਸੌ ਸੀ, ਢਾਈ ਸੌ ਲਾ ਲਓ ਜਾ ਜਰਾ। ਇਹਨਾਂ ਦੇ ਖਿਲਾਫ ਕੀ ਤੁਹਾਨੂੰ ਇੱਕ ਆਰਮੀ ਦੀ ਇਨਫੈਂਟਰੀ ਡਿਵੀਜ਼ਨ ਪਲੱਸ ਲਾਉਣ ਦੀ ਲੋੜ ਸੀ? ਇਨਫੈਂਟਰੀ ਡਿਵੀਜ਼ਨ ਦੇ ਵਿੱਚ ਪੰਦਰਾਂ ਸੌ ਕੰਬੈਟੈਂਟ ਹੁੰਦਾ ਵਾ ਤੇ ਅੱਠ ਹਜ਼ਾਰ ਉਹਨਾਂ ਦਾ ਸਪੋਰਟ ਕਰ, ਪੱਚੀ ਤੋਂ ਤੀਹ ਹਜ਼ਾਰ ਉਹਨਾਂ ਕੋਲ ਨਫਰੀ ਹੁੰਦੀ ਆ। ਉਹਨੂੰ ਲਿਆਉਣ ਦੀ ਲੋੜ ਸੀ, ਟੈਂਕ ਇਸਤੇਮਾਲ ਕਰਨ ਦੀ ਲੋੜ ਸੀ, ਕੋਈ ਹੋਰ ਸਿਸਟਮ ਨਹੀਂ ਸੀ ਲੱਭਿਆ ਜਾ ਸਕਦਾ? ਜੇ ਤੁਸੀਂ ਕਿਸੇ ਬੰਦੇ ਨੂੰ ਗ੍ਰਿਫਤਾਰ ਕਰਨਾ ਵਾ, ਗ੍ਰਿਫਤਾਰ ਕਰਨ ਦਾ ਕੋਈ ਕਮਾਂਡੋ ਐਕਸ਼ਨ ਜਾਂ ਕੋਈ ਹੋਰ ਐਕਸ਼ਨ ਨਹੀਂ ਸੀ ਲਿਆ ਜਾ ਸਕਦਾ? ਇਸ ਤਰੀਕੇ ਦਾ ਫੌਜੀ ਹਮਲਾ ਕਰਨਾ ਇਹ ਕਿੱਥੋਂ ਤੱਕ ਜਾਇਜ਼ ਹੈ? ਔਰ ਲੋਕਾਂ ਨੂੰ ਲੱਗਦਾ ਇਹ ਜਾਇਜ਼ ਨਹੀਂ ਸੀ। ਸੋ ਇਸ ਕਰਕੇ ਵੀ ਲੋਕਾਂ ਨੂੰ ਬਹੁਤ ਗੁੱਸਾ ਵਾ ਜਿਹੜਾ ਅੱਜ ਵੀ ਬਰਕਰਾਰ ਹੈ। ਫਿਰ ਤੁਸੀਂ ਜੂਨ ਤਿੰਨ ਕਿਉਂ ਚੁਣੀ? ਤਿੰਨ ਤੋਂ ਕਾਰਵਾਈ ਸ਼ੁਰੂ ਹੋਈ ਹੈ, ਤਿੰਨ ਕਿਉਂ ਚੁਣਿਆ ਤੁਸੀਂ? ਉਦੋਂ ਕਰਫਿਊ ਲੱਗਾ, ਸ਼ਹੀਦੀ ਦਿਹਾੜਾ ਸੀ ਗੁਰੂ ਸਾਹਿਬਾਨ ਦਾ, ਪੰਜਵੇਂ ਪਾਤਸ਼ਾਹ ਦਾ। ਤੁਹਾਨੂੰ ਪਤਾ ਵਾ ਕਿ ਪੰਜਵੇਂ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਤੇ ਸੰਗਤਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪਿੰਡਾਂ ਦੇ ਵਿੱਚ ਉੱਥੇ ਆਉਂਦੀਆਂ ਵਾ, ਲੱਖ ਹੀ ਰਹਿੰਦੇ ਉੱਥੇ, ਅਰਦਾਸਾਂ ਕਰਦੇ ਉੱਥੇ, ਔਰ ਆਏ ਹੋਏ ਸਨ ਲੋਕ। ਅਕਾਲ ਅਕਾਲੀ ਦਲ ਦੇ ਜਿਹੜੀ ਧਰਮਯੁੱਧ ਮੋਰਚਾ ਚੱਲ ਰਿਹਾ ਸੀ, ਉਹਦਾ ਜੱਥਾ ਵੀ ਆਇਆ ਹੋਇਆ ਸੀ ਸੰਗਰੂਰ ਤੋਂ ਉੱਥੇ। ਸੋ ਕੀ ਇਹ ਤੁਸੀਂ ਪੰਜ ਸੱਤ ਦਿਨ ਅੱਗੇ ਪਿੱਛੇ ਨਹੀਂ ਸੀ ਕਰ ਸਕਦੇ? ਜੇ ਕਰਨਾ ਵੀ ਸੀ ਤੇ ਐਟਲੀਸਟ ਉਹ ਜਿਹੜੇ ਬੱਚੇ, ਔਰਤਾਂ, ਬੇਗੁਨਾਹ ਲੋਕ ਜਿਹੜੇ ਅੰਦਰ ਫਸ ਗਏ, ਖਾੜਕੂ ਤੇ ਚਲੋ ਤਿਆਰ ਸੀਗੇ ਲੜਨ ਵਾਸਤੇ, ਪਰ ਜਿਹੜੇ ਬੇਗੁਨਾਹ ਫਸ ਗਏ ਉਹਨਾਂ ਨੂੰ ਤੁਸੀਂ ਕਿਉਂ ਮਾਰਨ ਦੀ ਕੋਸ਼ਿਸ਼ ਕੀਤੀ ਜਾਂ ਮਾਰਿਆ ਉਹਨਾਂ ਨੂੰ, ਉਹਨਾਂ ਦੇ ਉੱਤੇ ਹਮਲਾ ਕਿਉਂ ਕੀਤਾ? ਸੋ ਇਹਦੇ ਕਰਕੇ ਵੀ ਬਹੁਤ ਸਾਰਾ ਗੁੱਸਾ ਵਾ। ਲਾਇਬ੍ਰੇਰੀ ਜਿਹੜੀ ਹੈ, ਖਾੜਕੂ ਹੋ ਸਕਦਾ ਵਾ ਤੁਹਾਨੂੰ ਖਾੜਕੂਆਂ ਨੂੰ ਫੜਨਾ ਹੋਵੇ, ਲੇਕਿਨ ਲਾਇਬ੍ਰੇਰੀ ਦਾ ਕੀ ਕਸੂਰ ਹੈ? ਜਿੱਥੇ ਇਤਿਹਾਸਿਕ ਬੀੜਾਂ, ਇਤਿਹਾਸਿਕ ਗ੍ਰੰਥ, ਇਤਿਹਾਸਿਕ ਹੱਥ ਲਿਖਤ ਗੁਰੂ ਸਾਹਿਬ ਦੀਆਂ ਦੇ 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 ਸਰੂਪ ਉਹ ਤਬਾਹ ਕਰਤੇ, ਇਤਿਹਾਸ ਤਬਾਹ ਕਰਤਾ, ਅਰੇਬਿਕ ਪਰਸ਼ੀਅਨ ਦੀਆਂ ਕਿਤਾਬਾਂ, ਗ੍ਰੰਥ ਉਹ ਤਬਾਹ ਕਰਤੇ ਤੁਸੀਂ। ਔਰ ਇਸ ਤੋਂ ਬਾਅਦ ਫਿਰ ਕਾਰਵਾਈ ਵੇਲੇ ਜਿਹੜੇ ਆਸ-ਪਾਸ ਦੇ ਘਰ ਸੀ ਜਿਹੜੇ ਖਾਲੀ ਕਰਾਏ ਗਏ, ਉਹ ਉਹਨਾਂ 'ਚ ਲੁੱਟਾਂ ਖੋਹਾਂ ਹੋਈਆਂ, ਉਹ ਲੁੱਟ ਲਏ ਗਏ, ਫੌਜ ਨੇ ਲੁੱਟ ਲਏ, ਔਰ ਜਿਹੜੇ ਫੌਜਾਂ ਨੇ ਲੁੱਟੇ, ਫੌਜੀਆਂ ਨੇ ਲੁੱਟੇ, ਉਹਨਾਂ ਦੇ ਖਿਲਾਫ ਕਾਰਵਾਈ ਕੋਈ ਨਹੀਂ ਹੋਈ। ਉਦੋਂ ਕੁਝ ਕਾਰਵਾਈ ਹੋਈ ਪਰ ਬਾਅਦ ਵਿੱਚ ਕੋਈ ਕਾਰਵਾਈ ਨਹੀਂ ਹੋਈ।
ਔਰ ਜਿਹੜੇ ਲੋਕ ਮਾਰੇ ਗਏ, ਉਹਨਾਂ ਦੀ ਕਿਸੇ ਨੇ ਪਹਿਚਾਣ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਦੋ ਦਿਨ, ਤਿੰਨ ਦਿਨ ਉਹ ਲਾਸ਼ਾਂ ਜਿਹੜੀਆਂ ਵਾ ਦਰਬਾਰ ਸਾਹਿਬ ਦੇ ਅੰਦਰ ਸੜਦੀਆਂ ਰਹੀਆਂ। ਔਰ ਬਾਅਦ ਦੇ ਵਿੱਚ ਉਹਨਾਂ ਨੂੰ ਜਿਹੜੇ ਕੂੜੇ ਵਾਲੇ ਟਰੱਕ ਹੁੰਦੇ ਆ ਨਾ ਮਿਊਨਿਸਪੈਲਿਟੀ ਦੇ, ਉਹਨਾਂ 'ਚ ਜਿਵੇਂ ਲੱਕੜ ਲੈ ਜਾਈਦਾ ਵਾ, ਉਦਾਂ ਪੰਜਾਹ ਪੰਜਾਹ ਸੌ ਸੌ ਲਾਸ਼ਾਂ ਇੱਕ ਦੂਜੇ ਦੇ ਉੱਤੇ ਇਕੱਠੀਆਂ ਕਰਕੇ ਤੁਸੀਂ ਉਹਨਾਂ ਦਾ ਸੰਸਕਾਰ ਕੀਤਾ, ਪਸ਼ੂਆਂ ਵਾਂਗੂ ਸੰਸਕਾਰ ਕੀਤਾ, ਪਸ਼ੂਆਂ ਵਾਂਗੂ ਲੈ ਕੇ ਗਏ ਤੁਸੀਂ ਉੱਥੋਂ। ਔਰ ਜਿਹੜੇ ਮਿਊਨਿਸਪੈਲਿਟੀ ਦੇ ਕਰਮਚਾਰੀ ਸੀ, ਉਹਨਾਂ ਨੂੰ ਵੀ ਤੁਸੀਂ ਇਹਨਾਂ ਦਾ ਸੰਸਕਾਰ ਕਰਨਾ, ਲਾਸ਼ਾਂ ਨੂੰ ਤੁਸੀਂ ਟਰੱਕਾਂ 'ਚ ਪਾਉਣਾ ਵਾ, ਉਹਨਾਂ ਨੂੰ ਇਹ ਇਨਸੈਂਟਿਵ ਦਿੱਤਾ ਗਿਆ ਕਿ ਜੋ ਲਾਸ਼ਾਂ ਦੇ ਉੱਤੇ ਕੋਈ ਸੋਨਾ ਵਾ, ਕੋਈ ਕੜਾ ਵਾ, ਕੋਈ ਮੁੰਦਰੀਆਂ ਵਾ, ਕੋਈ ਜੋ ਕੁਛ ਹੈ, ਹਾਰ ਆ ਜਾਂ ਕਿਸੇ ਨੇ ਪਾਏ ਆ, ਉਹ ਲਾਹ ਲਓ ਭਾਵੇਂ ਤੁਸੀਂ। ਇਹ ਸਰਕਾਰ ਨੇ ਕਰਵਾਇਆ ਹੈ। ਇਹਨੂੰ ਇਹਨੂੰ ਤੁਸੀਂ ਕਿਵੇਂ ਭੁੱਲ ਸਕਦੇ ਜੀ? The dead were denied the dignity even in death. ਪੱਚੀ ਤੀਹ ਤੀਹ ਬੰਦੇ ਲਾਸ਼ਾਂ ਜਿਹੜੀਆਂ ਨੇ ਇੱਕ ਦੂਜੇ ਤੇ ਢੇਰ ਲਾ ਕੇ ਉੱਤੇ ਤੇਲ ਪਾ ਕੇ ਤੇ ਫੂਕੀਆਂ ਗਈਆਂ। ਇਹ ਸਰਕਾਰਾਂ, ਸਾਡੀਆਂ ਸਰਕਾਰਾਂ ਨੇ ਆਪ ਕੀਤਾ। ਉਸ ਵੇਲੇ ਜ਼ਿਲ੍ਹੇ ਦੀ ਐਡਮਿਨਿਸਟ੍ਰੇਸ਼ਨ ਨੇ ਇਹ ਕੀਤਾ। ਫੌਜ ਨੇ ਤੇ ਆਪਣਾ ਕੰਮ ਕਰਕੇ ਉਹ ਉਹਨਾਂ ਹੱਥ ਆਪਣੇ ਧੋ ਲਏ। ਉਹਨਾਂ ਕਿਹਾ ਜੀ ਸਾਡਾ ਤੇ ਕੋਈ ਹੁਣ ਲੈਣਾ ਦੇਣਾ ਨਹੀਂ, ਸੰਭਾਲ ਲਓ। ਉਸ ਤੋਂ ਬਾਅਦ ਸਾਡੇ ਆਪਣੇ ਜਿਹੜੇ ਲੋਕ ਨੇ, ਬੂਟਾ ਸਿੰਘ ਵਰਗੇ ਲੋਕ, ਸੰਤਾ ਸਿੰਘ ਵਰਗੇ ਲੋਕ, ਜਿਨ੍ਹਾਂ ਨੇ ਪੋਚਾ ਪਾਚੀ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਕਰਕੇ ਵੀ ਲੋਕਾਂ ਨੂੰ ਬਹੁਤ ਗੁੱਸਾ। ਲੋਕਾਂ ਨੇ ਉਹਨੂੰ ਮੰਨਿਆ ਨਹੀਂ ਜੋ ਉਹਨਾਂ ਨੇ ਅਕਾਲ ਤਖਤ ਤੇ ਪੋਚਾ ਪੋਚੀ ਕੀਤੀ ਸੀ, ਉਹਨਾਂ ਨੇ ਢਾਹ ਕੇ ਦੁਬਾਰਾ ਆਪਣੇ ਤਰੀਕੇ ਨਾਲ ਬਣਾਇਆ। ਉਸ ਤੋਂ ਬਾਅਦ ਫਿਰ ਇੰਦਰਾ ਗਾਂਧੀ ਦਾ ਉਹਨਾਂ ਦੇ ਆਪਣੇ ਜਿਹੜੇ ਸਿੱਖ ਬਾਡੀਗਾਰਡਸ ਉਹਨਾਂ ਨੇ ਕਤਲ ਕਰਤਾ, ਕੋਈ ਗੁੱਸਾ ਹੀ ਉਹਨਾਂ ਨੂੰ ਬਹੁਤ ਸੀ। ਔਰ ਉਸ ਤੋਂ ਬਾਅਦ ਫਿਰ ਜਿਹੜਾ ਕਤਲੇਆਮ ਹੋਇਆ, ਹਾਂ ਮੈਂ ਇੱਥੇ ਵੀ ਕਹਿਣਾ ਚਾਹੁੰਦਾ ਵਾਂ ਕਿ ਕਿਸੇ ਬੰਦੇ ਦਾ ਵੀ ਬਾਡੀਗਾਰਡ ਜਦੋਂ ਕਿਸੇ ਦਾ ਕਤਲ ਕਰਦਾ ਵਾ, ਉਹਨੂੰ ਉਹ ਇੱਕ ਤਰੀਕੇ ਨਾਲ ਵਿਸ਼ਵਾਸਘਾਤ ਹੁੰਦਾ ਵਾ, ਲੇਕਿਨ ਗੁੱਸਾ ਹੀ ਇੰਨਾ ਸੀਗਾ, ਮੈਂ ਉਹਨੂੰ ਜਸਟੀਫਾਈ ਨਹੀਂ ਕਰਦਾ, ਲੇਕਿਨ ਉਸ ਤੋਂ ਬਾਅਦ ਜੋ ਹੋਇਆ ਉਹਨੂੰ ਕਿਵੇਂ ਕੋਈ ਜਸਟੀਫਾਈ ਕਰ ਸਕਦਾ ਵਾ? ਹਜ਼ਾਰਾਂ ਦੇ ਤਾਦਾਦ ਸਿੱਖਾਂ ਦਾ ਕਤਲੇਆਮ ਹੋਇਆ ਦਿੱਲੀ 'ਚ ਔਰ ਬਾਕੀ ਥਾਵਾਂ ਦੇ ਉੱਤੇ। ਔਰ ਹੋਰ ਵੀ ਵੱਡੀ ਅਫਸੋਸ ਦੀ ਗੱਲ ਕਿ ਇਹ ਸਭ ਕੁਝ ਜੋ ਹੋਇਆ ਇਹਦੀ ਕਿਸੇ ਨੇ ਕੋਈ ਇਨਕੁਆਇਰੀ ਨਹੀਂ ਕੀਤੀ। ਇਹ ਸ਼ਾਇਦ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਇਆ ਹੋਊ ਐਡੇ ਵੱਡੇ ਪੱਧਰ ਤੇ ਕਾਰਵਾਈ ਕੀਤੀ ਗਈ ਹੋਵੇ, ਨਾ ਫੌਜ ਨੇ ਉਹਦੀ ਇਨਕੁਆਇਰੀ ਕੀਤੀ, ਨਾ ਸਰਕਾਰ ਨੇ ਕੀਤੀ, ਕਿਸੇ ਨੇ, ਔਰ ਪੋਚਾ ਪਾਚੀ ਪਾਉਣ ਦੇ ਉੱਤੇ ਕੋਸ਼ਿਸ਼ ਕੀਤੀ ਗਈ। ਮਾਫੀ ਮੰਗਣ ਵਾਲੀ ਤੇ ਗੱਲ ਬਾਅਦ 'ਚ ਹੈ, ਲੇਕਿਨ ਕਿਸੇ ਨੇ ਉਹਦੀ ਇਨਕੁਆਇਰੀ ਤੱਕ ਨਹੀਂ ਕੀਤੀ। ਅਸੀਂ ਅੰਗਰੇਜ਼ਾਂ ਨੂੰ ਬਹੁਤ ਨਿੰਦਦੇ ਹਾਂ। ਜਲਿਆਂਵਾਲਾ ਬਾਗ ਉਹਨਾਂ ਵੇਲੇ ਹੋਇਆ ਜਿੱਥੇ ਬੇਗੁਨਾਹ ਮਾਰੇ ਗਏ, ਲੇਕਿਨ ਜਲਿਆਂਵਾਲੇ ਬਾਗ ਦੀ ਵੀ ਇਨਕੁਆਇਰੀ ਹੰਟਰ ਕਮਿਸ਼ਨ ਬੈਠਾ ਸੀ, ਉਹਨਾਂ ਨੇ ਇਨਕੁਆਇਰੀ ਕੀਤੀ, ਜਿਹਨੇ ਜਨਰਲ ਡਾਇਰ ਨੇ ਉਹਨੂੰ ਅਹੁਦੇ ਤੋਂ ਹਟਾਇਆ ਗਿਆ, ਪ੍ਰਮੋਸ਼ਨ ਨਹੀਂ ਦਿੱਤੀ ਗਈ, ਵਾਪਸ ਭੇਜ ਦਿੱਤਾ ਗਿਆ ਉਹਨੂੰ। ਲੇਕਿਨ ਇੱਥੇ ਜਿੰਨੇ ਫੌਜੀ ਅਫਸਰ ਸਨ ਜਿਨ੍ਹਾਂ ਨੇ ਇਹ ਕਾਰਵਾਈ ਵਿੱਢੀ ਹੈ, ਭਾਵੇਂ ਉਹ ਜਨਰਲ ਬਰਾੜ ਸੀ, ਭਾਵੇਂ ਉਹ ਜਨਰਲ ਦਿਆਲ ਸੀ, ਭਾਵੇਂ ਉਹ ਜਨਰਲ ਸੁੰਦਰ ਜੀ ਸੀ, ਸਾਰੀਆਂ ਨੇ ਪ੍ਰਮੋਸ਼ਨਾਂ ਹੋਈਆਂ।
ਸੋ ਇਨਕੁਆਇਰੀ ਕੀ ਹੋਣੀ ਸੀ ਇੱਥੇ, ਤੇ ਤੁਸੀਂ ਉਹਨਾਂ ਨੂੰ ਸਨਮਾਨਿਤ ਕੀਤਾ। ਉਹ ਤੋਂ ਬਾਅਦ ਫਿਰ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਜੋ ਕਹਿਰ ਢਾਇਆ ਗਿਆ ਪੰਜਾਬ ਦੇ ਵਿੱਚ, ਝੂਠੇ ਮੁਕਾਬਲੇ ਹੋਏ, ਇਨਕੁਆਇਰੀਆਂ ਨਹੀਂ ਹੋਈਆਂ, ਧੱਕੇ ਹੋਏ ਪੁਲਿਸ ਵੱਲੋਂ, ਉਹ ਕਿਵੇਂ ਭੁੱਲ ਜਾਈਏ? ਮੈਂ ਤਾਂ ਉਦੋਂ ਰਿਪੋਰਟਿੰਗ ਕਰਦਾ ਸੀ, ਮੈਂ ਸਭ ਕੁਝ ਕਿਹਾ, ਕੀਤਾ, ਵੇਖਿਆ ਵਾ। ਸੋ ਇਹ ਕਾਰਨ ਬਣੇ ਆ, ਹੋਰ ਵੀ ਕਈ ਕਾਰਨ ਨੇ, ਪਰ ਸੰਖੇਪ ਦੇ ਵਿੱਚ ਇਹ ਕਾਰਨ ਨੇ ਜਿਨ੍ਹਾਂ ਕਰਕੇ ਇਹ ਦਰਦ ਜਿਹੜਾ ਵਾ ਅੱਜ ਵੀ ਅਸੀਂ ਭੁੱਲ ਨਹੀਂ ਸਕਦੇ। ਇਹ ਅੱਜ ਵੀ ਦਰਦ ਜਿਹੜਾ ਵਾ ਇਹ ਜ਼ਿੰਦਾ ਵਾ। ਔਰ ਇਸੇ ਕਰਕੇ ਪਹਿਲਾ ਘੱਲੂਘਾਰਾ, ਛੋਟਾ ਘੱਲੂਘਾਰਾ ਸਤਾਰਾਂ ਸੌ ਛਿਆਲੀ 'ਚ ਹੋਇਆ, ਜਿਸ 'ਚ ਆਲਮੋਸਟ ਸੱਤ ਤੋਂ ਦਸ ਹਜ਼ਾਰ ਸਿੱਖ ਮਾਰੇ ਗਏ। ਦੂਜਾ ਘੱਲੂਘਾਰਾ ਸਤਾਰਾਂ ਸੌ ਬਾਹਠ 'ਚ ਹੋਇਆ। ਪਹਿਲੇ ਵੇਲੇ ਮੁਗਲਾਂ ਦਾ ਰਾਜ ਸੀ, ਦੂਜੇ ਵੇਲੇ ਅਫਗਾਨੀਆਂ ਦਾ ਰਾਜ ਸੀ, ਅਹਿਮਦ ਸ਼ਾਹ ਅਬਦਾਲੀ ਦਾ ਰਾਜ ਸੀ ਦੂਜੇ ਘੱਲੂਘਾਰੇ ਵੇਲੇ। ਇਹਨੂੰ ਤੀਜਾ ਘੱਲੂਘਾਰਾ ਇਸੇ ਕਰਕੇ ਕਿਹਾ ਜਾਂਦਾ। ਸੋ ਇਹ ਹੁਣ ਸਾਡੇ ਇਤਿਹਾਸ ਦੇ ਵਿੱਚ, ਸਿੱਖਾਂ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਦਰਜ ਹੋ ਗਿਆ ਵੀ ਇਹ ਘੱਲੂਘਾਰਾ ਸੀ। ਸੋ ਇਹ ਸ਼ਾਇਦ ਹਮੇਸ਼ਾ ਇਹ ਗਮਗੀਨ ਮੰਦਭਾਗੀ ਯਾਦ ਜਿਹੜੀ ਹੈ ਸਾਨੂੰ ਹਮੇਸ਼ਾ ਰਹੂਗੀ। ਔਰ ਜੇ ਕੌਮ ਦੇ ਨਾਂ ਤੇ ਸੰਦੇਸ਼ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਦਿੱਤਾ, ਉਹਨਾਂ ਕਿਹਾ ਕਿ ਇਹਦੇ ਨਾਲ ਹੁਣ ਇਹ ਜ਼ਰੂਰ ਹੈ ਕਿ ਇਹਦੇ ਨਾਲ ਏਕਤਾ ਦੀ ਫੀਲਿੰਗ ਜ਼ਰੂਰ ਸਿੱਖਾਂ ਦੇ ਵਿੱਚ ਆਉਂਦੀ ਹੈ। ਇੱਕ ਹੋਰ ਮਸਲਾ ਜਿਹੜਾ ਅੱਜ ਦੇ ਵਿਚਾਰ ਚਰਚਾ 'ਚ ਨਿਕਲ ਕੇ ਆਇਆ ਵਾ ਕਿ ਸਾਡੇ ਆਪਣੇ ਲੋਕਾਂ ਦੀਆਂ ਵੀ ਬਹੁਤ ਸਾਰੀਆਂ ਗਲਤੀਆਂ ਸੀ। ਮੈਂ ਉਹਦਾ ਅੱਜ ਜ਼ਿਕਰ ਨਹੀਂ ਕਰ ਰਿਹਾ, ਉਹ ਉਹ ਕਿਉਂਕਿ ਅੱਜ ਦਾ ਵਿਸ਼ਾ ਸੈਪਰੇਟ ਹੈ, ਮੈਂ ਉਹਦੇ ਬਾਰੇ ਅਗਲੇ ਦਿਨਾਂ ਦੇ ਵਿੱਚ ਗੱਲ ਕਰੂੰਗਾ। ਮੈਂ ਫਿਰ ਦੱਸਣਾ ਚਾਹੁੰਦਾ ਹਾਂ ਕਿ ਕੱਲ੍ਹ ਤੋਂ ਮੈਂ ਜਿਹੜੇ ਨੌ ਪਾਰਟ ਦੀ ਮੇਰੀ ਡਾਕੂਮੈਂਟਰੀ ਆ, ਮੈਂ ਇੱਕ ਇੱਕ ਕਰਕੇ ਉਹਨਾਂ ਦਾ ਮੈਂ ਵਿਸਥਾਰ ਦੱਸੂੰਗਾ ਕਿ ਉਹਦੇ ਵਿੱਚ ਕੀ ਕੀ ਆ ਔਰ ਔਰ ਉਹਦੇ 'ਚ ਹੋਰ ਮੈਂ ਅਗਲੇ ਦਿਨਾਂ ਦੇ ਵਿੱਚ ਕੀ ਐਡੀਸ਼ਨਸ ਕਰ ਰਿਹਾ ਮੈਂ, ਜਦੋਂ ਮੈਂ ਇਹਨੂੰ ਮੈਂ ਕਿਤਾਬ ਦੀ ਸ਼ਕਲ ਦੇ ਰਿਹਾ ਹਾਂ।